ਹਾਂਜੀ ਪ੍ਰਧਾਨ ਜੀ, ਕੀ ਨਾਂ ਹੈ ਤੇ ਅੱਜ ਕੀ ਹੈ ਜੀ?
ਮੇਰਾ ਨਾਮ ਗਗਨਦੀਪ ਸਿੰਘ ਜੀ, ਪਿੰਡ ਕਬਰਵਾਲਾ। ਸਾਰੇ ਸਮੂਹ ਅੱਜ ਜਿਹੜਾ ਨਗਰ ਨਿਵਾਸੀ ਪਿੰਡ ਕਬਰਵਾਲਾ, ਸਰਾਵਾਂ ਤੇ ਕੱਟਿਆਂ ਵਾਲੇ ਦੇ ਜਿਹੜੇ ਅੱਜ ਕਿਸਾਨ ਅਸੀਂ ਇੱਥੇ ਪਹੁੰਚੇ ਹਾਂ। ਇੱਥੇ ਪਹੁੰਚਣ ਦਾ ਸਾਡਾ ਜਿਹੜਾ ਮੁੱਖ ਅੱਜ ਕਾਰਨ ਸੀ, ਜਿਹੜਾ 2019-20 ਦੇ ਵਿੱਚ ਇੱਕ ਇੱਥੇ ਮਾਈਨਿੰਗ ਡਿਪਾਰਟਮੈਂਟ ਵੱਲੋਂ ਇੱਕ ਬੋਰ ਕਰਿਆ ਗਿਆ ਸੀ। ਉਹਦੇ ਸਬੰਧ 'ਚ ਸਾਨੂੰ ਇਹਨਾਂ ਨੇ ਦੱਸਿਆ ਸੀਗਾ ਵੀ ਇਹ ਅਸੀਂ ਇੱਕ ਪਾਣੀ ਟੈਸਟ ਦੇ ਤੌਰ ਤੇ ਅਸੀਂ ਬੋਰ ਕਰ ਰਹੇ ਹਾਂ। ਸਾਡੀ ਚਿੰਤਾ ਸੀ ਵੀ ਕੋਈ ਨਾ ਕੋਈ ਇੱਥੇ ਕੋਈ ਹੋਰ ਕਿਸੇ ਮਕਸਦ ਨਾਲ ਇਹ ਬੋਰ ਹੋ ਰਿਹਾ। ਉਹਦੇ ਸਬੰਧ 'ਚ ਅਸੀਂ ਦਫ਼ਤਰਾਂ 'ਚ ਜਾਂਦੇ ਰਹੇ, ਵੱਖ-ਵੱਖ ਦਫ਼ਤਰਾਂ 'ਚ ਗਏ ਹਾਂ ਅਸੀਂ, ਮਾਣਯੋਗ SDM ਸਾਹਿਬ ਕੋਲ, DC ਸਾਹਿਬ ਕੋਲ, ਮਾਈਨਿੰਗ ਡਿਪਾਰਟਮੈਂਟ ਦੇ ਐਕਸੀਅਨ ਸਾਹਿਬ ਕੋਲ, ਮੰਤਰੀ ਸਾਹਿਬ ਕੋਲ। ਸਾਨੂੰ ਸਾਰਿਆਂ ਨੇ ਕਿਹਾ ਵੀ ਤੁਸੀਂ ਉਹੀ ਤੁਹਾਡੀ ਜਿਹੜੀ ਅਨਪੜ੍ਹਾਂ ਵਾਲੀ ਗੱਲ ਏ, ਤੁਸੀਂ ਕਿਸੇ ਦੀ ਗੱਲ ਸੁਣ ਕੇ ਭੱਜੇ ਫਿਰਦੇ ਹੋ, ਇਹੋ ਜਿਹਾ ਕੁਝ ਨਹੀਂ ਹੈਗਾ। ਜਦੋਂ ਅਸੀਂ ਇਹਨਾਂ ਦੀ ਸਾਈਟ ਤੇ ਦੇਖਿਆ, GSI ਦੀ ਸਾਈਟ ਤੇ, ਉੱਥੇ ਸਾਰਾ ਸਾਡਾ ਇਲਾਕਾ ਜਿਹੜਾ ਇਹ ਮੈਂਸ਼ਨ ਕਰਿਆ ਹੋਇਆ ਸੀ ਮਾਈਨਿੰਗ ਡਿਪਾਰਟਮੈਂਟ ਨੇ ਪੋਟਾਸ਼ੀਅਮ ਦੇ ਸੰਬੰਧ 'ਚ। ਉਸ ਚਿੰਤਾ ਨੂੰ ਲੈ ਕੇ ਅਸੀਂ ਬਹੁਤ ਜ਼ਿਆਦਾ ਪਿਛਲੇ ਦਿਨਾਂ ਤੋਂ ਅਸੀਂ ਘਬਰਾਹਟ ਦੇ ਵਿੱਚ ਸੀ। ਅੱਜ ਜਿਹੜਾ ਦਿਨ ਸੀ, ਅੱਜ ਦੇ ਸੰਬੰਧ 'ਚ ਅਸੀਂ ਇਕੱਠੇ ਹੋਏ ਹਾਂ, ਕਿਉਂਕਿ ਅੱਜ ਬਰਿੰਦਰ ਗੋਇਲ ਜੀ ਜਿਹੜੇ ਸਾਡੇ ਪੰਜਾਬ ਦੇ ਮਾਈਨਿੰਗ ਡਿਪਾਰਟਮੈਂਟ ਦੇ ਮੰਤਰੀ ਸਾਹਿਬ ਨੇ, ਉਹ ਇਸ ਜਗ੍ਹਾ ਤੇ, ਉਸ ਪੁਆਇੰਟ ਤੇ, ਬੋਰ ਵਾਲੀ ਜਗ੍ਹਾ ਤੇ ਆ ਕੇ ਇਸ ਜ਼ਮੀਨ ਅਕਵਾਇਰ ਨੂੰ ਲੈ ਕੇ, ਕਿਉਂਕਿ ਅਸੀਂ ਤਾਂ ਕਿਸਾਨ ਹਾਂ, ਅਸੀਂ ਤਾਂ ਕਿਸਾਨਾਂ ਦੀ ਗੱਲ ਕਰਾਂਗੇ, ਮਾਈਨਿੰਗ ਡਿਪਾਰਟਮੈਂਟ ਆ ਕੇ ਅੱਜ ਉਦਘਾਟਨ ਕਰਨ ਜਾ ਰਿਹਾ। ਅਸੀਂ ਉਹਦਾ ਵਿਰੋਧ ਕਰਨ ਵਾਸਤੇ ਅੱਜ ਅਸੀਂ ਸਾਰੇ ਇਕੱਠੇ ਹੋਵਾਂਗੇ ਤੇ ਅਸੀਂ ਕਿਸੇ ਵੀ ਕੀਮਤ ਤੇ ਇਹਦਾ ਉਦਘਾਟਨ ਨਹੀਂ ਹੋਣ ਦੇਵਾਂਗੇ, ਜ਼ਮੀਨ ਅਕਵਾਇਰ ਨਹੀਂ ਹੋਣ ਦੇਵਾਂਗੇ, ਇੱਥੋਂ ਅਸੀਂ ਇੰਚ ਵੀ ਨਹੀਂ ਦੇਵਾਂਗੇ। ਜੇਕਰ ਇਹਨਾਂ ਲੈਣੀ ਹੈ ਤਾਂ ਸਰਕਾਰਾਂ ਦੀਆਂ ਮਨਸ਼ਾ ਹੈ ਤੇ ਸਾਡੀ ਮੌਤ ਨੂੰ ਸਾਡੇ ਮੌਤ ਦੇ ਘਾਟ ਤੇ ਉਤਾਰ ਕੇ ਲੈ ਸਕਦੇ ਆ, ਨਹੀਂ ਤੇ ਅਸੀਂ ਕਿਸੇ ਵੀ ਕੀਮਤ ਤੇ।
ਕਿੰਨਾ ਕੁ ਏਕੜ ਹੋਊ?
ਇਹ ਸਾਡਾ ਸਾਰਾ ਏਕੜ ਜਿਹੜਾ 1350 ਏਕੜ ਦੇ ਲਗਭਗ ਜ਼ਮੀਨ, ਤਿੰਨ ਪਿੰਡਾਂ ਦੀ ਜ਼ਮੀਨ ਹੈ ਜੀ, ਕਬਰਵਾਲਾ, ਕੱਟਿਆਂ ਵਾਲੀ ਤੇ ਸਰਾਵਾਂ।
ਜਮਾਂ ਨਾ ਚਿੰਤਾ ਕਰੋ ਕੋਈ। ਪੰਜਾਬ ਸਰਕਾਰ, ਸਰਦਾਰ ਭਗਵੰਤ ਸਿੰਘ ਮਾਨ ਮੁੱਖ ਮੰਤਰੀ ਸਾਹਿਬ ਦੀ ਹਦਾਇਤ ਹੈ ਪੂਰੀ, ਸਾਰੀ ਸਰਕਾਰ ਤੁਹਾਡੇ ਨਾਲ ਹੈ। ਸਾਡੇ ਤੇ ਇਲਜ਼ਾਮ ਲੱਗਦੇ ਆ, ਦਿੱਲੀ ਤੁਸੀਂ ਧਰਨੇ ਤੇ ਬੈਠੇ ਤੇ ਇਲਜ਼ਾਮ ਸਾਡੇ ਤੇ ਲੱਗੇ।
ਮੰਤਰੀ ਸਾਹਿਬ, ਕੀ ਵਿਸ਼ਵਾਸ ਦਵਾਇਆ ਜੀ ਅੱਜ ਕਿਸਾਨਾਂ ਨੂੰ ਤੁਸੀਂ?
ਨਹੀਂ, ਵਿਸ਼ਵਾਸ ਤਾਂ ਗੱਲ ਇਹ ਹੈ ਵੀ ਇਹ ਸਰਕਾਰ ਦਾ ਕੋਈ ਸਹੀ ਨਹੀਂ, ਸਰਕਾਰ ਦਾ ਕੋਈ ਪਲਾਨ ਨਹੀਂ ਹੈ ਵੀ ਕੋਈ ਜ਼ਮੀਨਾਂ ਅਕਵਾਇਰ ਕਰਨੇ, ਕੁਝ ਨਹੀਂ। ਇਹ ਸ਼ੰਕਾ ਸੀ। ਦੇਖੋ, ਜੇ ਕਿਸੇ ਨੂੰ ਸ਼ੰਕਾ ਹੁੰਦੀ ਉਹਦਾ ਨਿਵਾਰਨ ਕਰਨਾ ਸਾਡੀ ਡਿਊਟੀ ਹੈ। ਇਹ ਸਾਡੇ ਭਰਾ ਨੇ ਸਾਰੇ, ਇਹਨਾਂ ਨੂੰ ਸ਼ੰਕਾ ਹੋ ਗਈ ਵੀ ਕਿਤੇ ਜ਼ਮੀਨ ਅਕਵਾਇਰ ਕਰਨਾ ਇਹਨੇ। ਮੈਂ ਇਹਨਾਂ ਨੂੰ ਕਿਹਾ ਕੋਈ ਜ਼ਮੀਨ ਅਕਵਾਇਰ ਕਰਨੀ ਨਹੀਂ ਅਸੀਂ।
ਅੱਛਾ ਜੀ।
ਕੋਈ ਮਤਲਬ ਹੀ ਨਹੀਂ ਹੈ।
ਡਰਿਲ ਕੀਤਾ ਸਾਰਾ, ਜਿਹੜੀ ਇਹਦੀ ਵੇਸਟਿੰਗ ਹੋਏਗੀ ਉਹ ਕਿੱਥੇ, ਉਹ ਤਾਂ ਅਕਸਰ ਫਿਰ ਖੇਤਾਂ ਨੂੰ ਆਏਗੀ।
ਕਾਹਦੀ ਜੀ?
ਬਾਅਦ ਚ ਕਰਾਂਗੇ ਯਾਰ।
ਡਰਿੱਲ ਦੀ ਗੱਲ
ਇੱਕ ਮਿੰਟ ਸੁਣੋ, ਡਰਿੱਲ ਹੈ ਜਿਹੜੀ ਨਾ, ਜੇ 6 ਇੰਚੀ ਹੁੰਦੀ ਹੈ ਜਾਂ 12 ਫੁੱਟ 12 ਇੰਚੀ ਹੋ ਜਾਊਗੀ, ਕਿੰਨੀ ਕੁ ਉਹਦੀ ਵੇਸਟ? ਇੱਕ ਬੋਰ ਆਪਾਂ ਕਰਦੇ ਹਾਂ, ਵਿੱਚੇ ਨਹੀਂ ਹੋ ਜਾਂਦੀ ਉਹ। ਇਹ ਗੱਲ ਕੋਈ ਦਲੀਲ ਵਾਲੀ ਨਹੀਂ ਹੈ।
ਇਹ ਕਦੋਂ ਕੁ ਤੱਕ ਉਮੀਦ ਆਈ ਡਰਿਲਿੰਗ ਦੀ ਜਿਹੜੀ ਤੁਸੀਂ?
ਉਹ ਹਲੇ ਕਰਾਂਗੇ ਜੀ, ਹਲੇ ਤਾਂ ਸਰਵੇ ਹੋ ਰਹੇ ਨੇ, ਹਲੇ ਤਾਂ ਸਰਵੇ ਹੋ ਰਹੇ ਨੇ। ਸਰਵੇ ਗਵਰਨਮੈਂਟ ਆਫ ਇੰਡੀਆ ਦੇ ਹੱਥ ਦੇ ਵਿੱਚ ਨੇ।
ਕਿਸਾਨਾਂ ਨੂੰ ਪੈਸੇ ਕਿੰਨੇ ਕੁ ਮਿਲਣ ਦੀ ਉਮੀਦ ਹੈ ਜੀ?
ਪੈਸਾ ਤਾਂ ਉਹਦੇ ਨਾਲ ਡਰਿੱਲ ਦਾ ਕੀ ਤਲਕ ਹੈ?
ਹੁੰਦੀ ਹੈ
ਕਿਸਾਨਾਂ ਦੀ ਕੋਈ, ਜੇ ਕਿਸਾਨਾਂ ਦਾ ਨੁਕਸਾਨ ਹੁੰਦਾ, ਕਿਸਾਨਾਂ ਦੀ ਕੋਈ ਜ਼ਮੀਨ ਅਕਵਾਇਰ ਕਰਦੇ ਆ ਉਹ ਹੁੰਦਾ, ਪਰ ਜ਼ਮੀਨ ਅਕਵਾਇਰ ਕਰਨੀ ਕੋਈ ਨਹੀਂ।
ਪਤਾ ਨਹੀਂ, ਇੱਥੇ ਤਾਂ ਕਹਿੰਦੇ 60 ਲੱਖ ਰੁਪਇਆ ਪਰ ਏਕੜ, 90।
ਨਹੀਂ ਨਹੀਂ ਜੀ, ਇਹ ਗਲਤ ਗੱਲ ਆ।
ਕੋਈ
ਕੋਈ 2 ਕਰੋੜ ਵੀ ਮੰਗ ਨਹੀਂ ਰਿਹਾ ਇੱਥੇ। ਗਲਤ ਗੱਲ ਹੈ, 60 ਲੱਖ ਵਾਲੀ ਗਲਤ ਗੱਲ ਹੈ।
ਕੋਈ ਜ਼ਮੀਨ ਅਕਵਾਇਰ ਕਰਨੀ ਨਹੀਂ, ਬਸ ਗੱਲ।
ਮਿਨਿਸਟਰ ਸਾਹਿਬ, ਹਜੇ ਤੱਕ ਕੋਈ ਪੋਟਾਸ਼ ਮਿਲਿਆ ਹੈ ਨੀਚੇ ਧਰਤੀ ਦੇ? ਕਿਸ ਕੁਆਲਿਟੀ?
ਪੋਟਾਸ਼ ਕੁਆਲਿਟੀ ਤਾਂ ਨਿਕਲ ਕੇ ਪਤਾ ਲੱਗੂਗਾ। ਹੁਣ ਰਾਜਸਥਾਨ ਤੇ ਇਹ ਰਾਜਸਥਾਨ 'ਚ ਮਿਲਿਆ ਤੀ, ਰਾਜਸਥਾਨ ਐਡਜੋਇਨਿੰਗ ਹੈ। ਇਹ ਹੱਦਾਂ ਤਾਂ ਆਪਾਂ ਬਣਾਈਆਂ ਹੋਈਆਂ ਨੇ ਨਾ, ਧਰਤੀ ਤਾਂ ਇੱਕੋ ਹੀ ਹੈ ਸਾਰੀ। ਇੱਥੇ ਆਪਾਂ ਰਾਜਸਥਾਨ ਦੀ ਹੱਦ ਬਣਾਤੀ, ਇੱਥੇ ਪੰਜਾਬ ਦੀ ਬਣਾਤੀ। ਇਹ ਹੱਦਾਂ ਆਪਾਂ ਨੇ ਬਣਾਈਆਂ ਨੇ, ਧਰਤੀ ਨੇ ਕੋਈ ਹੱਦ ਨਹੀਂ ਬਣਾਈ, ਭਗਵਾਨ ਨੇ ਕੋਈ ਹੱਦ ਨਹੀਂ।
ਅੱਜ ਤੁਹਾਡਾ ਆਉਣ ਦਾ ਪਰਪਸ ਕੀ ਹੈ? ਤੁਸੀਂ ਉਹ ਸਾਈਟ ਦੇਖਣੀ ਸੀ, ਉੱਥੇ ਕੀ
ਨਹੀਂ, ਸਾਈਟ ਤੇ ਦੇਖਣੀ ਨਹੀਂ, ਸਾਈਟ ਤਾਂ ਸਭ ਦੇਖੀਆਂ ਹੋਈਆਂ ਨੇ। ਅਸੀਂ ਤਾਂ ਉੱਥੇ ਅਧਿਕਾਰੀਆਂ ਨਾਲ ਬੈਠ ਕੇ, ਸਾਡੇ ਡੀ ਸਾਹਿਬ ਖੜੇ ਨੇ, ਐਸਐਸਪੀ ਸਾਹਿਬ ਖੜੇ ਨੇ, ਅਸੀਂ ਸਾਡੇ ਜੀਓਲੋਜੀਕਲ ਸਰਵੇ ਆਫ ਇੰਡੀਆ ਦੇ ਮੁਲਾਜ਼ਮ ਆਏ ਹੋਏ ਨੇ, ਅਸੀਂ ਉਹ ਸਾਰਾ ਕੁਝ ਸਾਨੂੰ ਪਤਾ ਉਹਦੇ ਬਾਰੇ।
ਪੰਜਾਬ 'ਚ ਕਿੰਨੇ ਕੁ ਏਰੀਆ 'ਚ ਹੈ ਜੀ ਪੋਟਾਸ਼ ਦੀ ਜਿਹੜੀ ਹੋਈ ਹੈ ਤਿੰਨ ਵਾਰੀ?
ਪੰਜਾਬ ਦੇ ਹੋਰ ਪਿੰਡਾਂ ਦੀ ਵੀ ਲਿਸਟ ਕਿਤੇ ਜਾਰੀ ਕੀਤੀ ਹੈ 25 30 ਪਿੰਡਾਂ
ਹੋਰ ਕਿੰਨਾ ਕੁ
ਨਹੀਂ, ਜ਼ਿਆਦਾ ਏਰੀਆ ਨਹੀਂ ਹੈ, ਜਿੰਨਾ ਹਾਲੇ ਤਾਈਂ ਸਰਵੇ ਦੇ ਵਿੱਚ ਆਇਆ ਉਹ ਅਸੀਂ ਲਿਸਟ 'ਚ ਦੱਸਾਂਗੇ ਉੱਥੇ।
ਸਰ, ਅੱਜ ਵਿਧੀਵਤ ਸ਼ੁਰੂਆਤ ਕਰ ਰਹੇ ਹੋ ਪ੍ਰੋਜੈਕਟ ਦੀ?
ਨਹੀਂ, ਕੋਈ ਪ੍ਰੋਜੈਕਟ ਦੀ ਸ਼ੁਰੂਆਤ ਨਹੀਂ। ਪ੍ਰੋਜੈਕਟ ਦੀ ਅਸੀਂ ਤਾਂ ਸਾਰਾ ਹਲੇ ਸੈਂਟਰ ਗਵਰਨਮੈਂਟ ਨਾਲ ਜਾ ਕੇ ਤੈਅ ਕਰਨਾ, ਕਿਉਂਕਿ ਇਹ ਸਾਰਾ ਮਿਨਰਲ ਸੈਂਟਰ ਗਵਰਨਮੈਂਟ ਦੇ ਹੱਥ 'ਚ ਹੁੰਦਾ।
ਠੀਕ ਹੈ।
ਉਹਨਾਂ ਨਾਲ ਜਾ ਕੇ ਅਸੀਂ ਗੱਲ ਕਰਨੀ ਹੈ।
ਮਾਲੀਏ ਬਾਰੇ ਗੱਲ ਕਰਨੀ ਹੈ ਕਿ ਸ਼ੇਅਰਿੰਗ ਦੀ?
ਨਹੀਂ, ਕੋਈ ਸ਼ੇਅਰਿੰਗ ਨਹੀਂ। ਸ਼ੇਅਰਿੰਗ ਹਮੇਸ਼ਾ ਸਟੇਟ ਗਵਰਨਮੈਂਟ ਦੀ ਹੁੰਦੀ ਹੈ।
ਜਿਹੜਾ ਨਿਕਲੇਗਾ ਤੁਹਾਡਾ
ਉਹ ਸਭ ਸਟੇਟ ਗਵਰਨਮੈਂਟ ਦਾ ਹੁੰਦਾ, ਇਹ ਕਿਸੇ ਵੀ ਸਟੇਟ 'ਚ ਹੋਵੇ।